ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਵੇਲੇ ਕੁਦਰਤੀ ਆਫਤਾਂ ਦੇ ਚੱਲਦਿਆਂ ਤਬਾਹੀ ਦੀਆਂ ਇਹ ਖੌਫਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਲੋਕ ਜਿਹੜੇ ਨੇ ਇਸ ਵੇਲੇ ਸਿਰਫ ਆਪਣੀ ਜਾਨ ਦੀ ਸਲਾਮਤੀ ਦੇ ਲਈ ਅਰਦਾਸਾਂ ਕਰ ਰਹੇ ਨੇ। ਤਾਂ ਦੱਸ ਦਈਏ ਕਿ ਪਾਣੀ ਦਾ ਇਹ ਤੇਜ਼ ਵਹਾਅ ਸਭ ਕੁਝ ਆਪਣੇ ਨਾਲ ਰੋੜ੍ਹ ਕੇ ਲਿਜਾ ਰਿਹਾ ਹੈ, ਕਿ ਵੱਡੇ ਮਕਾਨ ਹੋਣ, ਕਿ ਗੱਡੀਆਂ ਹੋਣ ਤੇ ਕੀ ਵੱਡੇ ਵੱਡੇ ਦਰਖਤ ਹੋਣ, ਪਾਣੀ ਦੇ ਇਸ ਜ਼ੋਰ ਦੇ ਅੱਗੇ ਕਿਸੇ ਦੀ ਇੱਕ ਨਹੀਂ ਚੱਲ ਰਹੀ ਹੈ। ਤਾਂ ਦੱਸ ਦਈਏ ਕਿ ਇਸ ਮੌਸਮ ਦੇ ਵਿੱਚ ਗਰਮੀ ਦੀਆਂ ਛੁੱਟੀਆਂ ਨੇ ਤੇ ਜਿਹੜੇ ਪਰਿਵਾਰ ਨੇ, ਸੈਲਾਨੀ ਨੇ, ਉਹ ਆਪਣੇ ਬੱਚਿਆਂ ਨੂੰ ਲੈ ਕੇ ਹਿਮਾਚਲ ਪ੍ਰਦੇਸ਼ ਦੀਆਂ ਵਾਦੀਆਂ ਦੇ ਵਿੱਚ ਜ਼ਰੂਰ ਜਾਂਦੇ ਨੇ, ਪਰ ਇਸ ਦਰਮਿਆਨ ਉੱਥੇ ਲੱਖਾਂ ਜਿਹੜੇ ਸੈਲਾਨੀ ਨੇ ਉਹ ਫਸ ਚੁੱਕੇ ਨੇ, ਕਿਉਂਕਿ ਇਸ ਵੇਲੇ ਜਿਹੜੀਆਂ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਰੈਸਕਿਊ ਆਪਰੇਸ਼ਨ ਜਾਰੀ ਹੈ, ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਪਰ ਪਾਣੀ ਦੇ ਇਸ ਤੇਜ਼ ਵਹਾਅ ਦੇ ਅੱਗੇ ਕਿਸੇ ਦਾ ਜ਼ੋਰ ਚੱਲਦਾ ਨਜ਼ਰ ਨਹੀਂ ਆ ਰਿਹਾ। ਕਈ ਲੋਕ ਇਸ ਵੇਲੇ ਲਾਪਤਾ ਦੱਸੇ ਜਾ ਰਹੇ ਨੇ। ਤਾਂ ਤਬਾਹੀ ਦੀਆਂ ਇਹ ਤਸਵੀਰਾਂ ਹਿਮਾਚਲ ਪ੍ਰਦੇਸ਼ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਬੱਦਲ ਫਟਣ, ਲੈਂਡਸਲਾਈਡ ਤੇ ਹੜ੍ਹ ਕਾਰਨ ਕੁਦਰਤੀ ਆਫਤ ਜਿਹੜੀ ਹੈ ਉਸਨੇ ਲੋਕਾਂ ਨੂੰ ਘੇਰਾ ਪਾਇਆ ਹੋਇਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਵੇਲੇ ਕੁਦਰਤੀ ਆਫਤਾਂ ਦੇ ਚੱਲਦਿਆਂ ਤਬਾਹੀ ਦੀਆਂ ਇਹ ਖੌਫਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਲੋਕ ਜਿਹੜੇ ਨੇ ਇਸ ਵੇਲੇ ਸਿਰਫ ਆਪਣੀ ਜਾਨ ਦੀ ਸਲਾਮਤੀ ਦੇ ਲਈ ਅਰਦਾਸਾਂ ਕਰ ਰਹੇ ਨੇ। ਤਾਂ ਦੱਸ ਦਈਏ ਕਿ ਪਾਣੀ ਦਾ ਇਹ ਤੇਜ਼ ਵਹਾਅ ਸਭ ਕੁਝ ਆਪਣੇ ਨਾਲ ਰੋੜ੍ਹ ਕੇ ਲਿਜਾ ਰਿਹਾ ਹੈ, ਕਿ ਵੱਡੇ ਮਕਾਨ ਹੋਣ, ਕਿ ਗੱਡੀਆਂ ਹੋਣ ਤੇ ਕੀ ਵੱਡੇ ਵੱਡੇ ਦਰਖਤ ਹੋਣ, ਪਾਣੀ ਦੇ ਇਸ ਜ਼ੋਰ ਦੇ ਅੱਗੇ ਕਿਸੇ ਦੀ ਇੱਕ ਨਹੀਂ ਚੱਲ ਰਹੀ ਹੈ। ਤਾਂ ਦੱਸ ਦਈਏ ਕਿ ਇਸ ਮੌਸਮ ਦੇ ਵਿੱਚ ਗਰਮੀ ਦੀਆਂ ਛੁੱਟੀਆਂ ਨੇ ਤੇ ਜਿਹੜੇ ਪਰਿਵਾਰ ਨੇ, ਸੈਲਾਨੀ ਨੇ, ਉਹ ਆਪਣੇ ਬੱਚਿਆਂ ਨੂੰ ਲੈ ਕੇ ਹਿਮਾਚਲ ਪ੍ਰਦੇਸ਼ ਦੀਆਂ ਵਾਦੀਆਂ ਦੇ ਵਿੱਚ ਜ਼ਰੂਰ ਜਾਂਦੇ ਨੇ, ਪਰ ਇਸ ਦਰਮਿਆਨ ਉੱਥੇ ਲੱਖਾਂ ਜਿਹੜੇ ਸੈਲਾਨੀ ਨੇ ਉਹ ਫਸ ਚੁੱਕੇ ਨੇ, ਕਿਉਂਕਿ ਇਸ ਵੇਲੇ ਜਿਹੜੀਆਂ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਰੈਸਕਿਊ ਆਪਰੇਸ਼ਨ ਜਾਰੀ ਹੈ, ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਪਰ ਪਾਣੀ ਦੇ ਇਸ ਤੇਜ਼ ਵਹਾਅ ਦੇ ਅੱਗੇ ਕਿਸੇ ਦਾ ਜ਼ੋਰ ਚੱਲਦਾ ਨਜ਼ਰ ਨਹੀਂ ਆ ਰਿਹਾ। ਕਈ ਲੋਕ ਇਸ ਵੇਲੇ ਲਾਪਤਾ ਦੱਸੇ ਜਾ ਰਹੇ ਨੇ। ਤਾਂ ਤਬਾਹੀ ਦੀਆਂ ਇਹ ਤਸਵੀਰਾਂ ਹਿਮਾਚਲ ਪ੍ਰਦੇਸ਼ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਬੱਦਲ ਫਟਣ, ਲੈਂਡਸਲਾਈਡ ਤੇ ਹੜ੍ਹ ਕਾਰਨ ਕੁਦਰਤੀ ਆਫਤ ਜਿਹੜੀ ਹੈ ਉਸਨੇ ਲੋਕਾਂ ਨੂੰ ਘੇਰਾ ਪਾਇਆ ਹੋਇਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਵੇਲੇ ਕੁਦਰਤੀ ਆਫਤਾਂ ਦੇ ਚੱਲਦਿਆਂ ਤਬਾਹੀ ਦੀਆਂ ਇਹ ਖੌਫਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਲੋਕ ਜਿਹੜੇ ਨੇ ਇਸ ਵੇਲੇ ਸਿਰਫ ਆਪਣੀ ਜਾਨ ਦੀ ਸਲਾਮਤੀ ਦੇ ਲਈ ਅਰਦਾਸਾਂ ਕਰ ਰਹੇ ਨੇ। ਤਾਂ ਦੱਸ ਦਈਏ ਕਿ ਪਾਣੀ ਦਾ ਇਹ ਤੇਜ਼ ਵਹਾਅ ਸਭ ਕੁਝ ਆਪਣੇ ਨਾਲ ਰੋੜ੍ਹ ਕੇ ਲਿਜਾ ਰਿਹਾ ਹੈ, ਕਿ ਵੱਡੇ ਮਕਾਨ ਹੋਣ, ਕਿ ਗੱਡੀਆਂ ਹੋਣ ਤੇ ਕੀ ਵੱਡੇ ਵੱਡੇ ਦਰਖਤ ਹੋਣ, ਪਾਣੀ ਦੇ ਇਸ ਜ਼ੋਰ ਦੇ ਅੱਗੇ ਕਿਸੇ ਦੀ ਇੱਕ ਨਹੀਂ ਚੱਲ ਰਹੀ ਹੈ। ਤਾਂ ਦੱਸ ਦਈਏ ਕਿ ਇਸ ਮੌਸਮ ਦੇ ਵਿੱਚ ਗਰਮੀ ਦੀਆਂ ਛੁੱਟੀਆਂ ਨੇ ਤੇ ਜਿਹੜੇ ਪਰਿਵਾਰ ਨੇ, ਸੈਲਾਨੀ ਨੇ, ਉਹ ਆਪਣੇ ਬੱਚਿਆਂ ਨੂੰ ਲੈ ਕੇ ਹਿਮਾਚਲ ਪ੍ਰਦੇਸ਼ ਦੀਆਂ ਵਾਦੀਆਂ ਦੇ ਵਿੱਚ ਜ਼ਰੂਰ ਜਾਂਦੇ ਨੇ, ਪਰ ਇਸ ਦਰਮਿਆਨ ਉੱਥੇ ਲੱਖਾਂ ਜਿਹੜੇ ਸੈਲਾਨੀ ਨੇ ਉਹ ਫਸ ਚੁੱਕੇ ਨੇ, ਕਿਉਂਕਿ ਇਸ ਵੇਲੇ ਜਿਹੜੀਆਂ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਰੈਸਕਿਊ ਆਪਰੇਸ਼ਨ ਜਾਰੀ ਹੈ, ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਪਰ ਪਾਣੀ ਦੇ ਇਸ ਤੇਜ਼ ਵਹਾਅ ਦੇ ਅੱਗੇ ਕਿਸੇ ਦਾ ਜ਼ੋਰ ਚੱਲਦਾ ਨਜ਼ਰ ਨਹੀਂ ਆ ਰਿਹਾ। ਕਈ ਲੋਕ ਇਸ ਵੇਲੇ ਲਾਪਤਾ ਦੱਸੇ ਜਾ ਰਹੇ ਨੇ। ਤਾਂ ਤਬਾਹੀ ਦੀਆਂ ਇਹ ਤਸਵੀਰਾਂ ਹਿਮਾਚਲ ਪ੍ਰਦੇਸ਼ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਬੱਦਲ ਫਟਣ, ਲੈਂਡਸਲਾਈਡ ਤੇ ਹੜ੍ਹ ਕਾਰਨ ਕੁਦਰਤੀ ਆਫਤ ਜਿਹੜੀ ਹੈ ਉਸਨੇ ਲੋਕਾਂ ਨੂੰ ਘੇਰਾ ਪਾਇਆ ਹੋਇਆ।